ਕੌਣ ਹੈ ਭਰਾਵਾ? ਕਹਿੰਦਾ ਬੈਂਕ ਵਾਲਾ। ਮੈਂ ਕਹਿੰਦਾ ਭੱਜ ਲਾ, ਭੱਜ ਲਾ, ਰਹਿਣ ਦੇ, ਰਹਿਣ ਦੇ, ਹੁਣ ਭੱਜ, ਪੰਪ ਮਾਰ ਦੇ ਕਿਤੇ ਗੱਲਾਂ 'ਚ ਆ ਜੀ। ਹਾਂ ਬਾਈ, ਕੀ ਹਾਲ ਚਾਲ ਹੈ?
ਆਪਣੀ ਬਾਈ ਕਿਸ਼ਤ ਰਹਿੰਦੀ ਐ।
ਆ ਫਿਰ ਦਿਓ ਫਿਰ, ਕੀ ਕਰਦੇ ਹੋ, ਕਿਉਂ ਟਾਈਮ ਪਏ?
ਕਿਸ਼ਤ ਰਹਿੰਦੀ ਨਹੀਂ ਭਰਾਵਾ, ਤੂੰ ਭਰਨੀ ਐ।
ਉਹ ਅੱਛਾ, ਰਹਿੰਦੀ ਹੈ ਕੀ ਕੋਈ ਅਜੇ?
ਹਾਂ, ਕਿਸ਼ਤ ਦੱਸੋ ਵੀਰੇ, ਕਦੋਂ ਭਰੋਗੇ?
ਉਹ ਕਿਸ਼ਤ ਮੈਂ ਕੱਲ ਨੂੰ ਭਰ ਦੂੰਗਾ, ਬਾਣੀਆਂ ਨਾਲ ਜਾਂਦਾ ਹਿਸਾਬ ਕਰਨ, ਅੱਜ ਕਣਕ ਸੁੱਖਣਾ ਬਹੁਤ ਹੋਈ ਹੈ।
ਕੋਈ ਗੱਲ ਨਹੀਂ ਵੀਰੇ, ਕੱਲ ਨੂੰ ਭਰ ਦਿਓ ਯਾਰ, ਇਹ ਚ ਕਿੱਡੀ ਗੱਲ ਐ, ਕੱਲ ਨੂੰ ਭਰ ਦਿਓ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ, ਕੱਲ ਨੂੰ ਭਰਦਾ, ਕੋਈ ਗੱਲ ਹੀ ਨਹੀਂ ਯਾਰ।
ਤੇ ਆ ਮੇਰੇ ਲੀੜੇ ਧਵਾ ਫਿਰ, ਆ ਧਵਾ ਦੇ ਮੇਰੇ।
ਆ ਪਤਲਾ ਕਿਦਾਂ ਰੀੜੇ ਤੇ ਭੱਜ ਗਏ
ਕਾਰਨ ਕੱਲ ਨੂੰ ਲੈ ਕੇ ਜਾਣੀ ਐ। ਮੈਂ ਤਾਂ ਬਾਈ ਉੱਥੇ ਹੀ ਰਹਿਣਾ ਨੂੰ, ਮੈਨੂੰ ਤਾਂ ਸਾਲ ਹੋ ਗਿਆ ਘਰੋਂ ਨਿਕਲਣ ਨੂੰ। ਸਾਡਾ ਬੈਂਕ ਚੱਲੀ ਜਾਂਦਾ ਘਾਟੇ 'ਚ।
ਹੈ।
ਮੈਂ ਜਿਹਦੇ ਘਰੇ ਜਾਂਦਾ, ਮੈਂ ਕਿਸ਼ਤ ਲੈ ਕੇ ਹਲਦਾ, ਭਾਵੇਂ ਤੂੰ ਮਹੀਨਾ ਨਾ ਕਿਸ਼ਤ ਦੀ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਲੈ ਮੇਰਾ ਵੀਰ, ਐ ਕਰ, ਇੱਕ ਤਾਂ ਨਹਾਉਣ ਨੂੰ ਪਾਣੀ ਪਾ ਦੇ ਤੇ ਇੱਕ ਲੋਰ ਲਿਆ ਦੇ ਦੂਜੀ ਤੇਰੇ ਵਾਲੀ ਧੋਤੀ ਹੋਏ।
ਹਾਂ। ਨਹੀਂ ਬਾਈ, ਇੱਕ ਮਿੰਟ, ਇੱਕ ਮਿੰਟ ਖੜ, ਮੈਂ ਚਾਚੇ ਕੋਲ ਹੁਣੀ ਪੈਸੇ ਫੜ ਕੇ ਲਿਆ ਕੇ ਦੇਣਾ। ਕਿੰਨੀ ਕਿਸ਼ਤ ਹੈ?
ਉਹ ਕਿਉਂ ਮੱਤਾਂ ਮਾਰਦਾ ਹੈ? ਕੋਈ ਨਹੀਂ ਫੇਰ
ਉਹ ਨਹੀਂ ਯਾਰ ਬਾਈ, ਕੰਮ ਨਿਬੜੇ ਹੀ ਚੰਗਾ ਗਾ, ਹੁਣ ਤਾਂ ਫਸਲ ਆਈ ਹੈ। ਕਿੰਨੇ ਪੈਸੇ ਐ?
2500 ਰੁਪਿਆ ਉਹ ਫੇਰ ਲਿਆ ਦੀ।
ਉਹ ਨਹੀਂ ਨਹੀਂ ਬਾਈ, ਹੁਣੀ ਲਿਆ ਦੇਣਾ ਪੈਸੇ ਆ।
ਤੇ ਮੈਨੂੰ ਟੀ-ਸ਼ਰਟ ਲਿਆ ਦੇ ਇੱਕ ਤੇ ਲੋਰ ਲਿਆ ਦੇ।
ਉਹ ਖੜ ਜਾ ਬਾਈ ਇੱਕ ਮਿੰਟ। ਉਹ ਨਹੀਂ, ਮੈਂ ਤੈਨੂੰ ਹੁਣੇ ਪੈਸੇ ਲਿਆ ਕੇ ਦਿੰਨਾ। ਓਏ ਨੂੰ ਕਾਨੂੰਨ ਹੀ ਬੜਾ ਜਿੰਦਰਾ ਕੱਢਦਾ ਬੈਂਕ ਨੇ, ਆ ਸਿਆਣੇ ਹੋ ਗਏ ਬੈਂਕ ਵੀ।